Breast cancer ਨਾਲ ਜੂਝ ਰਹੀ ਅਦਾਕਾਰਾ Hina Khan ਦੇ ਚਿਹਰੇ ਤੇ ਮੁਸਕਾਨ ਆਈ ਹੈ। ਲਗਾਤਾਰ ਕੀਮੋਥੈਰੇਪੀਆਂ ਦੇ ਕਾਰਨ ਉਹਨਾਂ ਦੇ ਵਾਲ ਝੜ ਰਹੇ ਸਨ, ਜਿਸ ਤੋਂ ਬਾਅਦ ਅਦਾਕਾਰਾ ਦੇ ਵੱਲੋਂ ਆਪਣਾ ਸਿਰ ਮੁੰਡਵਾਇਆ ਗਿਆ ਸੀ ਤੇ ਇਸੇ ਵਿਚਾਲੇ ਅਦਾਕਾਰਾ ਨੂੰ ਆਪਣੇ ਕਟਵਾਏ ਹੋਏ ਵਾਲ ਮੁੜ ਮਿਲੇ ਨੇ। ਇਹ ਕਿਵੇਂ ਹੋਇਆ, ਸੁਣਨ ਨੂੰ ਅਜੀਬ ਲੱਗਦਾ, ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ ਅਦਾਕਾਰਾ ਦੇ ਵੱਲੋਂ ਇੱਕ ਰੀਲ ਨੂੰ ਸ਼ੇਅਰ ਕੀਤਾ ਗਿਆ, ਜਿੱਥੇ ਉਹਨਾਂ ਨੇ ਦਿਖਾਇਆ ਕਿ ਕਿਸ ਤਰੀਕੇ ਦੇ ਨਾਲ ਜੋ ਵਾਲ ਉਹਨਾਂ ਨੇ ਕਟਵਾਏ ਸੀ, ਉਹਨਾਂ ਨੂੰ ਇੱਕ ਟੋਪੀ ਦੇ ਨਾਲ ਜੋੜਿਆ। ਤਾਂ ਉਹਨਾਂ ਨੇ ਲਿਖਿਆ ਕਿ ਮੈਨੂੰ ਮੇਰੇ ਵਾਲ ਜਿਹੜੇ ਨੇ ਮੁੜ ਵਾਪਸ ਮਿਲ ਗਏ ਨੇ। Hina Khan ਇਸ ਵੀਡੀਓ ਦੇ ਵਿੱਚ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਹੀਨਾ ਨੂੰ ਟੋਪੀ ਪਾ ਕੇ ਕੈਮਰੇ ਦੇ ਸਾਹਮਣੇ ਮੁਸਕਰਾਉਂਦੇ ਹੋਏ ਵੇਖਿਆ ਜਾ ਸਕਦਾ ਹੈ। Hina Khan ਦੇ ਵੱਲੋਂ ਕੈਪਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਇਹ ਉਹਨਾਂ ਦੇ ਹੀ ਵਾਲ ਨੇ ਜੋ ਉਹਨਾਂ ਨੇ ਬੀਤੇ ਦਿਨੀ ਕਟਵਾਏ ਸਨ। ਇਸ ਦੇ ਨਾਲ ਹੀ ਉਹਨਾਂ ਨੇ ਬਹਾਦਰ ਔਰਤਾਂ ਦੇ ਲਈ ਵੀ ਇੱਕ ਸੰਦੇਸ਼ ਲਿਖਿਆ ਕੈਪਸ਼ਨ ਦੇ ਵਿੱਚ, ਜਿੱਥੇ ਉਹਨਾਂ ਨੇ ਲਿਖਿਆ ਕਿ ਜਿਸ ਵੇਲੇ ਮੈਨੂੰ ਪਤਾ ਲੱਗਿਆ ਕਿ ਮੇਰੇ ਵਾਲ ਝੜ ਰਹੇ ਨੇ ਤੇ ਉਸੇ ਵੇਲੇ ਮੈਂ ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਕਟਵਾਉਣ ਦਾ ਫੈਸਲਾ ਕੀਤਾ, ਜਦਕਿ ਇਹ ਵਾਲ ਬਹੁਤ ਲੰਬੇ ਸਨ। ਤੇ ਇਸ ਤੋਂ ਬਾਅਦ ਮੈਂ ਖੁਦ ਦੇ ਇਹਨਾਂ ਵਾਲਾਂ ਨੂੰ ਇੱਕ ਵਿਗ ਬਣਾਉਣ ਦਾ ਫੈਸਲਾ ਲਿਆ ਤੇ ਇਹਨਾਂ ਵਾਲਾਂ ਨੂੰ ਦੇਖ ਕੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਮੈਨੂੰ ਆਪਣੇ ਆਪ ਤੇ ਗਰਵ ਮਹਿਸੂਸ ਹੋ ਰਿਹਾ ਹੈ। ਮੈਂ ਆਪਣੀ ਸਾਰੀ ਬਹਾਦਰ ਔਰਤਾਂ ਨੂੰ ਇਹ ਸੰਦੇਸ਼ ਭੇਜਣਾ ਚਾਹੁੰਦੀ ਹਾਂ ਕਿ ਜੇਕਰ ਉਹ ਇਸ ਤਰ੍ਹਾਂ ਦੇ ਸੰਘਰਸ਼ ਦੇ ਨਾਲ ਜੂਝ ਰਹੀਆਂ ਨੇ ਤੇ ਆਪਣੇ ਆਪ 'ਚ ਆਪਣੇ ਫੈਸਲੇ ਤੇ ਸਹਿਮਤ ਨੇ, ਤੇ ਇਸ ਤਰੀਕੇ ਦਾ ਉਹ ਸੁਝਾਅ ਜੋ ਮੈਂ ਕੀਤਾ ਉਹ ਵੀ ਕਰ ਸਕਦੇ ਨੇ। ਇਸ ਟੋਪੀ ਨੂੰ ਪਾਉਣ ਤੋਂ ਬਾਅਦ ਮੈਨੂੰ ਅਜਿਹਾ ਲੱਗਾ, Hina Khan ਨੇ ਲਿਖਿਆ ਕਿ ਜਿਵੇਂ ਮੈਂ ਆਪਣੇ ਵਾਲਾਂ ਨੂੰ ਮੁੜ ਤੋਂ ਪਾਇਆ ਹੋਵੇ। ਤੁਸੀਂ ਸਾਰਿਆਂ ਨੇ ਹਮੇਸ਼ਾ ਮੇਰੀ ਸਪੋਰਟ ਕੀਤੀ ਹੈ, ਇਸ ਲਈ ਮੈਂ ਤੁਹਾਡੇ ਨਾਲ ਇਸ ਨੂੰ ਸਾਂਝਾ ਕਰ ਰਹੀ ਹਾਂ। ਲਗਾਤਾਰ Hina Khan ਦੇ ਵੱਲੋਂ ਆਪਣੇ ਫੈਨਸ ਨੂੰ ਆਪਣੀ ਹੈਲਥ ਦੀ ਅਪਡੇਟ ਦਿੱਤੀ ਜਾਂਦੀ ਹੈ। ਸਮੇਂ-ਸਮੇਂ ਤੇ Hina Khan ਦੇ ਵੱਲੋਂ ਉਹ ਚਾਹੇ ਕੀਮੋਥੈਰੇਪੀਜ਼ ਹੋਵੇ ਜਾਂ ਫਿਰ ਸਿਰ ਮੰਡਵਾਉਣ ਦੀ ਹੋਵੇ, ਉਹਨਾਂ ਰੀਲਾਂ ਨੂੰ ਸਾਂਝਾ ਕੀਤਾ ਜਾਂਦਾ ਹੈ। ਤੇ ਹੁਣ Hina Khan ਦੇ ਵੱਲੋਂ ਇਸ ਰੀਲ ਨੂੰ ਸਾਂਝਾ ਕੀਤਾ ਗਿਆ, ਜਿਸ ਨੂੰ ਦੇਖ ਕੇ ਹਰ ਕੋਈ ਖੁਸ਼ ਵੀ ਨਜ਼ਰ ਆ ਰਿਹਾ ਤੇ ਉਹਨਾਂ ਦੇ ਹੌਸਲੇ ਨੂੰ ਸਲਾਮ ਕਰ ਰਿਹਾ, ਦਾਦ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਮੁਸ਼ਕਿਲ ਘੜੀ ਦੇ ਵਿੱਚ ਅਦਾਕਾਰਾ ਆਪਣਾ ਹੌਸਲਾ ਬਣਾਏ ਰੱਖਿਆ ਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰ ਰਹੀ ਹੈ।